ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਸਲਵਾਰ ਦੇ ਵਲ ਕਿਸ ਤਰ੍ਹਾਂ ਪਾਉਣੇ ਆ। ਕਿਸੇ ਵੀ ਨਾਪ ਦੀ ਬੈਲਟ ਹੋਵੇ, 25 ਇੰਚ ਹੋਵੇ, 26 ਇੰਚ ਹੋਵੇ, ਜਿੰਨੀ ਵੀ ਮਰਜ਼ੀ ਇੰਚ ਦੀ ਬੈਲਟ ਹੋਵੇ, ਤੁਸੀਂ ਵਲ ਇਸੇ ਤਰੀਕੇ ਨਾਲ ਪਾਉਂਗੇ ਤਾਂ ਤੁਹਾਡੇ ਵਲ ਬਿਲਕੁਲ ਸਹੀ ਪੈਣਗੇ। ਕਦੇ ਵੀ ਤੁਹਾਨੂੰ ਇਹ ਨਹੀਂ ਹੋਊਗਾ, ਮਿਣਨ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਵੀ ਕਿੰਨੇ ਇੰਚ ਤੇ ਵਲ ਪਾਉਣੇ ਆ, ਇਹਦੇ ਕੋਈ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਵੱਧ ਘੱਟ ਵੀ ਨਹੀਂ ਕਦੇ ਜ਼ਿਆਦਾ ਹੁੰਦਾ ਹੈਗਾ। ਬਸ ਸਿਰਫ ਇੱਕ ਗੱਲ ਦਾ ਧਿਆਨ ਰੱਖਣਾ ਪਊਗਾ, ਜਿਹੜੀ ਆਪਾਂ ਬੈਲਟ ਆਪਾਂ ਪਹਿਲਾਂ ਬਣਾ ਲੈਣੀ ਹੈ ਜੀ। ਬੈਲਟ ਨੂੰ ਪਹਿਲਾਂ ਬਣਾ ਕੇ ਦੇਖੋ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਇਧਰੋਂ ਆਪਾਂ ਜਿੱਧਰੋਂ ਆਪਣਾ ਬੈਕ ਵਾਲਾ ਪਾਸਾ ਹੁੰਦਾ ਬੈਲਟ ਦਾ, ਉਧਰੋਂ ਆਪਾਂ 3 ਇੰਚ ਦਾ, 2.5-3 ਇੰਚ ਦਾ ਗੈਪ ਛੱਡ ਲੈਣਾ। ਦੇਖੋ, ਇਧਰਲੇ ਪਾਸੇ ਆਪਾਂ ਚਿੜੀ ਬਣਾਈ ਹੋਈ ਹੈ, ਇਧਰੋਂ ਬੰਦ ਪਾਸਾ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲਿਆ। ਮੋੜ ਕੇ ਇੱਥੋਂ ਆਪਾਂ ਨਿਸ਼ਾਨ ਲਾ ਲੈਣਾ। ਇਧਰਲੀ ਸਾਈਡ ਆਪਾਂ ਟੱਕ ਲਾ ਲਾਂਗੇ। ਇੱਥੇ ਆਪਾਂ ਨਿਸ਼ਾਨ ਲਾ ਲਿਆ ਜੀ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆਹ ਵਾਲਾ ਆਪਣਾ ਬੈਕ ਵਾਲਾ ਪੱਲਾ, ਇਹਨੂੰ ਆਪਾਂ ਸਿਲਾਈ ਲਾ ਲੈਣੀ ਹੈ ਇੱਥੇ ਤੱਕ ਜਿਹੜੇ ਆਪਾਂ ਨਿਸ਼ਾਨ ਲਾਏ ਨੇ। ਪਹਿਲਾਂ ਆਪਾਂ ਸਲਵਾਰ ਦੇ ਪਿਛਲੇ ਦੋ ਵਲ ਪਾ ਲੈਣੇ ਆ ਜੀ। ਤੇ ਹੁਣ ਆਪਾਂ ਪਹਿਲਾਂ ਇਹਦੇ ਸਲਵਾਰ ਦੇ ਨਾ ਵਲ ਪਾ ਲਈਏ ਬੈਕ ਤੇ ਦੋ। ਇਹ ਜਿਹੜੇ ਬੈਕ ਵਾਲੇ ਵਲ ਹੁੰਦੇ ਆ ਜੀ, ਇਹ ਤੁਸੀਂ 2 ਇੰਚ ਤੇ ਵੀ ਪਾ ਸਕਦੇ ਹੋ, 2.5 ਦੇ ਵੀ, 1.5 ਦਾ ਵੀ ਪਾ ਸਕਦੇ ਹੋ। ਇਹਦਾ ਕੋਈ ਇਸ਼ੂ ਨਹੀਂ ਹੁੰਦਾਗਾ ਕਿ ਕਿੰਨੇ ਇੰਚ ਦਾ ਆਪਾਂ ਵਲ ਪਾਉਣਾ। ਇਹ ਵਲਾਂ ਦਾ ਮੂੰਹ ਅੰਦਰ ਨੂੰ ਵੀ ਰੱਖ ਸਕਦੇ ਹੋ ਜੀ ਤੁਸੀਂ, ਬਾਹਰ ਨੂੰ ਵੀ ਰੱਖ ਸਕਦੇ ਹੋਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ, ਹੁਣ ਆਪਾਂ ਇਹਦੇ ਨਾਲ ਨਾ ਬੈਲਟ ਜੜਾਂਗੇ। ਇੱਥੋਂ ਆਪਾਂ ਸਿਲਾਈ ਲਾ ਕੇ ਬੈਲਟ ਜੜ ਲਾਂਗੇ। ਪਹਿਲਾਂ ਆਪਾਂ ਹਾਫ ਬੈਲਟ, ਜਿੰਨੇ ਤੇ ਆਪਾਂ ਟੱਕ ਲਾਇਆ ਨਾ, ਉਨੀ ਆਪਾਂ ਬੈਲਟ ਜੜ ਲਾਂਗੇ ਜੀ।
ਕਈ ਵਾਰ ਭੈਣਾਂ ਪੁੱਛਦੀਆਂ ਹੁੰਦੀਆਂ, ਸਾਡੀ ਬੈਲਟ 25 ਇੰਚ ਆ ਜੀ ਜਾਂ ਜ਼ਿਆਦਾ ਹੈਵੀ ਬੈਲਟ ਆ ਸਾਡੀ 28 29 ਇੰਚ ਆ, ਵੀ ਅਸੀਂ ਕਿਸ ਤਰ੍ਹਾਂ ਵਲ ਪਾਈਏ। ਦੇਖੋ, ਵੱਧ ਘੱਟ ਵਲ ਜੀ ਸਲਵਾਰ ਦੇ ਘੇਰ ਦੇ ਮੁਤਾਬਕ ਪੈਂਦੇ ਹੁੰਦੇ ਨੇ। ਆਪਣੇ ਕੋਲੇ ਕੱਪੜਾ ਕਿੰਨਾ, ਕਿੰਨੀ ਭਾਰੀ ਆਪਾਂ ਜਾਂ ਕਿੰਨੀ ਹੌਲੀ ਸਲਵਾਰ ਕਟਿੰਗ ਕੀਤੀ ਆ। ਕੱਪੜਾ ਵੱਧ ਹੋਊਗਾ ਤਾਂ ਆਪਣੇ ਵਲ ਵੱਧ ਪੈ ਜਾਣਗੇ ਜੀ, ਘੱਟ ਹੋਊ ਤਾਂ ਘੱਟ ਪੈ ਜਾਣਗੇ। ਦੇਖੋ, ਇੱਥੇ ਤੱਕ ਆਪਾਂ ਟੱਕ ਲਾਇਆ ਸੀ, ਇੱਥੇ ਤੱਕ ਆਪਾਂ ਸਿਲਾਈ ਲਾ ਲਈਏ। ਇੰਨੀ ਆਪਾਂ ਬੈਲਟ ਨਾਲ ਜੋੜ ਲਈ ਹੈਗੀ। ਹੁਣ ਆਪਾਂ ਇੱਧਰ ਨੂੰ ਵੀ ਬੈਲਟ ਨੂੰ ਜੋੜ ਲੈਂਦੇ ਆ। ਆ ਦੇਖੋ, ਇੱਥੇ ਤੱਕ ਟੱਕ ਲੱਗਿਆ ਹੋਇਆ, ਆਪਾਂ ਇੱਥੇ ਤੱਕ ਹੀ ਇਧਰੋਂ ਬੈਲਟ ਜੋੜਨੀ ਆ। ਬਾਕੀ ਜਿੰਨਾ ਆਪਣੇ ਕੋਲੇ ਘੇਰ ਬਚ ਗਿਆ ਫਰੰਟ ਵਾਲਾ, ਹੁਣ ਪੱਲਾ ਜਿਹੜਾ ਬੈਲਟ ਦਾ ਉਹ ਜਿਹੜਾ ਘੱਟ ਸੀਗਾ, ਉਹ ਘੱਟ ਨੂੰ ਆਪਾਂ ਇਸੇ ਤਰ੍ਹਾਂ ਛੱਡ ਦਾਂਗੇ। ਬਾਕੀ ਆ ਦੇਖੋ, ਇਹਨੂੰ ਆਪਾਂ ਇੱਥੋਂ ਇੰਨਾ ਛੱਡ ਦਾਂਗੇ ਜੀ, ਠੀਕ ਹੈ। ਇਹਦੇ ਵਿੱਚ ਵਲ ਪੈਣਗੇ ਤੇ ਆਪਾਂ ਉਹਦੇ ਨਾਲ ਜੋੜਾਂਗੇ। ਬਾਕੀ ਕੱਪੜੇ ਵਿੱਚ ਸਾਰੇ ਚ ਆਪਾਂ ਵਲ ਪਾ ਲੈਣੇ ਨੇਗੇ। ਹਾਂਜੀ, ਦੇਖੋ ਹੁਣ ਆਪਾਂ ਵਲ ਪਾਉਣੇ ਨੇ, ਫਰੰਟ ਤੋਂ ਵਲ ਪਾਉਣੇ ਸ਼ੁਰੂ ਕਰਾਂਗੇ। ਵਲ ਕਿੰਨੇ ਇੰਚ ਤੇ ਪਾਉਣੇ ਨੇ ਜੀ? ਤੁਸੀਂ 3 ਇੰਚ ਤੇ ਵੀ ਵਲ ਪਾ ਸਕਦੇ ਹੋ, 2.5 ਇੰਚ ਤੇ ਵੀ ਵਲ ਪਾ ਸਕਦੇ ਹੋ, ਇਹਦਾ ਕੋਈ ਇਸ਼ੂ ਨਹੀਂ ਹੁੰਦਾਗਾ। ਪਰ ਮੈਂ ਜਿਹੜੇ ਵਲ ਪਾਉਣੀ ਆ ਉਹ 3 ਇੰਚ ਤੇ ਪਾਉਣੀ ਹੁੰਦੀ ਹੈਗੀ। ਜੇ ਆਪਣੇ ਕੋਲੇ ਜ਼ਿਆਦਾ ਹੀ ਹੈਵੀ ਸਲਵਾਰ ਆ ਤਾਂ ਉਹਨੂੰ ਆਪਾਂ 3.5 ਇੰਚ ਤੇ ਵੀ ਵਲ ਪਾ ਸਕਦੇ ਹਾਂ, 3.25 ਇੰਚ ਤੇ ਵੀ ਵਲ ਪਾ ਸਕਦੇ ਹੈਗੇ। ਮੈਂ ਜ਼ਿਆਦਾ ਕਦੇ ਨਿਸ਼ਾਨ ਨਹੀਂ ਲਾਇਆ ਹੈਗਾ ਵੀ ਹਰ ਵਾਰ ਆਪਾਂ ਨਾਪ ਕੇ ਵਲ ਪਾਉਂਦੇ ਹੈਗੇ। ਵੈਸੇ ਤੁਹਾਨੂੰ ਆਪਾਂ ਨਾਪ ਕੇ ਵੀ ਦਿਖਾ ਦਿੰਦੇ ਹਾਂ। ਮੈਂ ਤਾਂ ਜਿਹੜੀ ਆ ਇੱਥੋਂ ਬੇਲ ਜਿਹੀ ਬਣੀ ਹੁੰਦੀ ਹੈ ਮਸ਼ੀਨ ਦੇ, ਇੱਥੋਂ ਕੱਪੜਾ ਚੱਕ ਕੇ ਆਪਾਂ ਵਲ ਪਾ ਲੈਂਦੇ ਹਾਂ। ਸੂਈ ਤੋਂ ਆਪਣਾ ਨਾਪਾਂਗੇ। ਦੇਖੋ, ਇੱਥੋਂ 3 ਇੰਚ ਆਉਂਦਾ ਜੀ। ਹਾਂਜੀ, 3 ਇੰਚ ਦਾ ਵਲ ਪਾਉਂਦੇ ਹੁੰਦੇ ਆ। ਜੇ ਜ਼ਿਆਦਾ ਹੀ ਆਪਾਂ ਨੂੰ ਨਾਪ ਆਪਣੇ ਕੋਲੇ ਭਾਰੀ ਹੈ ਤਾਂ ਮੈਂ 3.5 ਇੰਚ ਦਾ ਵਲ ਪਾ ਲੈਂਦੇ ਹੁੰਦੇ ਆ, ਜੇ ਕੱਪੜਾ ਆਪਣੇ ਕੋਲੇ ਜ਼ਿਆਦਾ ਹੋਵੇ। ਦੇਖੋ ਹੁਣ ਆਪਾਂ ਵਲ ਕਿੰਨਾ ਪਾਉਣਾ। ਇੱਥੋਂ ਤੁਸੀਂ ਇੱਕੋ ਜਿਹਾ ਗੈਪ ਰੱਖਿਆ ਕਰੋ, ਚਾਹੇ 1 ਇੰਚ ਦਾ ਗੈਪ ਰੱਖਿਆ ਕਰੋ, ਚਾਹੇ 1.5 ਇੰਚ ਦਾ ਗੈਪ ਰੱਖਿਆ ਕਰੋ। ਜ਼ਿਆਦਾ ਇਹਨੂੰ ਬਿਲਕੁਲ ਸਿਲਾਈ ਦੇ ਨਾਲ ਲਾ ਕੇ ਵੀ ਨਾ, ਜਿਹੜੀ ਸੈਂਟਰ ਵਾਲੀ ਸਿਲਾਈ ਹੁੰਦੀ ਆਪਣੀ ਆਸਣ ਵਾਲੀ, ਉਹਦੇ ਨਾਲ ਲਾ ਕੇ ਵੀ ਇਸ ਤਰ੍ਹਾਂ ਇਦਾਂ ਨਾ ਵਲ ਪਾਇਆ ਕਰੋ, ਨਹੀਂ ਸਾਰੇ ਵਲ ਆਪਣੇ ਅੰਦਰ ਨੂੰ ਇਕੱਠੇ ਹੋ ਜਾਂਦੇ ਨੇਗੇ, ਇੱਕ ਸਾਈਡ ਨੂੰ ਆਪਣੇ ਵਲ ਜਾਈ ਜਾਂਦੇ ਨੇਗੇ। ਤੇ ਇੱਥੋਂ ਥੋੜਾ ਜਿਹਾ ਗੈਪ ਰੱਖਿਆ ਕਰੋ।
ਕਈ ਵਾਰ ਕੀ ਹੁੰਦਾ ਜੀ, ਭੈਣਾਂ ਨੂੰ ਆਏਂ ਹੁੰਦਾ ਵੀ ਸਾਥੋਂ ਨਾ ਵਲਾਂ ਦਾ ਗੈਪ ਵੱਧ ਘੱਟ ਰਹਿ ਜਾਂਦਾ ਗਾ। ਜਿਵੇਂ ਹੁਣ ਆਪਾਂ ਇੰਨਾ ਕੁ ਗੈਪ ਛੱਡਿਆ, ਉਹਨਾਂ ਦਾ ਵਾਲਾਂ ਦਾ ਗੈਪ ਵੱਧ ਘੱਟ ਹੋ ਜਾਂਦਾ। ਉਹਦੇ ਲਈ ਤੁਸੀਂ ਕੀ ਕਰਨਾ ਜੀ, ਤੁਸੀਂ ਸੂਈ ਨੂੰ ਦੇਖ ਲਿਆ ਕਰੋ ਵੀ ਤੁਸੀਂ ਕਿੰਨੇ ਵਾਰ ਸੂਈ ਨੂੰ ਕੱਪੜੇ ਵਿੱਚ ਦੀ ਲੰਘਾਇਆ, ਇੱਕ ਵਾਰ ਜਾਂ ਦੋ ਵਾਰ। ਉਹਦੇ ਨਾਲ ਫਿਰ ਕੋਈ ਜ਼ਿਆਦਾ ਗੈਪ ਦਾ ਫਰਕ ਨਹੀਂ ਲੱਗਦਾ ਹੈਗਾ, ਇੱਕੋ ਜਿਹੇ ਵਲ ਪੈਂਦੇ ਨੇ। ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਨਾਪ ਕੇ ਦਿਖਾਉਂਦੀ ਆ। ਆਹ ਦੇਖੋ, ਇੱਕ ਵਾਰ ਆਪਾਂ ਸੂਈ ਨੂੰ ਲੰਘਾਇਆ, ਇਸ ਤਰ੍ਹਾਂ ਤੁਸੀਂ ਚੈੱਕ ਕਰ ਲਿਆ ਕਰੋ। ਇੱਕ ਚੀਜ਼ ਜੀ ਹੋਰ, ਤੇ ਜਿਹੜਾ ਨਾ ਵਲ ਹੁੰਦੇ ਨੇ, ਇਹਨੂੰ ਆਪਾਂ 8 ਇੰਚ ਦੇ ਵਿੱਚ ਵਿੱਚ ਪਾਇਆ ਕਰੋ, ਨਹੀਂ ਵਲ ਜੇ ਇਸ ਤੋਂ ਜ਼ਿਆਦਾ ਹੋ ਜਾਂਦੇ ਫਿਰ ਬਾਹਰ ਨੂੰ ਜਾਣ ਲੱਗ ਜਾਂਦੇ ਨੇ। ਦੇਖੋ, ਜਿਹੜੀ ਮੈਂ ਗੋਡਿਆਂ ਵਾਲੀ ਕਾਟ ਪਾਈ ਸੀ ਜੀ, ਇੱਥੋਂ ਆਪਣੀ ਕਾਟ ਪਾਈ ਹੋਈ ਆ। ਦੇਖੋ, ਇੱਥੋਂ ਆਪਣੀ ਕਾਟ ਪਾਈ ਹੋਈ ਹੈਗੀ। ਇਹ ਕਾਟ ਦੇ ਉੱਪਰ ਤੁਸੀਂ ਇੱਕ ਵਲ ਜ਼ਰੂਰ ਪਾਉਣਾਗਾ, ਚਾਹੇ ਉਹ ਵਲ ਵੱਡਾ ਹੋ ਜੇ ਚਾਹੇ ਛੋਟਾ ਰਹਿ ਜੇ। ਇਹ ਨਹੀਂ ਹੈਗਾ ਕਿ ਆਪਾਂ ਇੱਥੋਂ 3 ਇੰਚ ਦੇ ਵਲ ਪਾਏ ਨੇ ਤਾਂ ਇਹ 2 ਇੰਚ ਦਾ ਰਹਿ ਗਿਆ, ਕੋਈ ਚੱਕਰ ਨਹੀਂ ਜੀ। ਪਰ ਇਹਨੂੰ ਤੁਸੀਂ ਵਲ ਨੂੰ ਸੈਂਟਰ 'ਚ ਜ਼ਰੂਰ ਪਾਉਣਾ, ਕਿਉਂਕਿ ਇਸੇ ਵਲ ਦੇ ਇੱਥੋਂ ਕੱਪੜਾ ਫੜ ਕੇ ਹੀ ਆਪਣੀ ਸਲਵਾਰ ਦੀ ਕਰੀਜ਼ ਬਣਦੀ ਆ। ਮੂਹਰੀਆਂ ਵਾਲੀ ਆਪਾਂ ਜਿਹੜੀ ਕਰੀਜ਼ ਬਣਾਉਂਦੇ ਹਾਂ ਪ੍ਰੈਸ ਕਰਨ ਵੇਲੇ, ਨਹੀਂ ਆਪਣੀ ਸਲਵਾਰ ਸਹੀ ਨਹੀਂ ਰਹਿੰਦੀ ਹੈਗੀ ਜੇ ਵਲ ਵੱਧ ਘੱਟ ਹੋ ਜਾਏ, ਨਾ ਪ੍ਰੈਸ ਸਹੀ ਹੁੰਦੀ ਹੈ। ਇਹ ਕਾਟ ਪਾਉਣੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਜੀ, ਜਿਨ੍ਹਾਂ ਦੇ ਸਲਵਾਰ ਪੈਰਾਂ ਜਿਹੇ ਤੇ ਜ਼ਿਆਦਾ ਡਿੱਗਦੀ ਹੈ, ਪੇਟ ਵੱਡਾ, ਉਹ ਪਾ ਸਕਦੇ ਨੇ। ਨਹੀਂ ਨਾਰਮਲ ਜਿਨ੍ਹਾਂ ਦੇ ਪਤਲੀਆਂ ਨੇ ਭੈਣਾਂ, ਤੇ ਉਹ ਰਹਿਣ ਵੀ ਦੇ ਸਕਦੇ ਆ ਵੀ ਇਹ ਕਾਟ ਜ਼ਰੂਰੀ ਨਹੀਂ ਹੈਗੀ। ਆ ਦੇਖੋ, ਹੁਣ ਇੱਥੋਂ ਵਲ ਇਹ ਛੋਟਾ ਪਊਗਾ, ਇਹਨੂੰ ਆਪਾਂ ਛੋਟਾ ਹੀ ਪਾਵਾਂਗੇ। ਬਾਕੀ ਵਲ ਆਪਾਂ ਫਿਰ ਓਨੇ ਇੰਚ ਤੇ ਹੀ ਪਾਵਾਂਗੇ। ਹਾਂਜੀ, ਦੇਖੋ ਵਲ ਆਪਾਂ ਦੋਨੇ ਸਾਈਡ ਪਾ ਲਏ ਨੇਗੇ। ਹੁਣ ਆਪਾਂ ਦੇਖਦੇ ਹਾਂ ਨਾਪ ਕੇ। ਆ ਦੇਖੋ, ਬੈਕ ਵਾਲੀ ਬੈਲਟ ਆਪਣੀ ਚੜੀ ਹੋਈ ਆ, ਆਹ ਫਰੰਟ ਤੋਂ ਇੰਨਾ ਛੱਡਿਆ ਹੋਇਆ ਆਪਣਾ, ਜਿੱਥੇ ਤੱਕ ਆਪਾਂ ਨਿਸ਼ਾਨ ਲਾਇਆ ਸੀ। ਹੁਣ ਆਪਾਂ ਇਹਨੂੰ ਨਾਪ ਕੇ ਦੇਖਦੇ ਹਾਂ ਵੀ ਆਪਣਾ ਪੂਰਾ ਆਉਂਦਾਗਾ। ਇਹ ਆਹ ਵਾਲੀ ਸਿਲਾਈ ਨਾ ਇਸ ਤਰ੍ਹਾਂ ਲੱਗ ਜਾਣੀ ਹੈਗੀ। ਆ ਦੇਖੋ, ਇਸ ਤਰ੍ਹਾਂ ਇਹ ਜੜੀ ਜਾਊਗੀ। ਇਧਰੋਂ ਆਪਣਾ ਬਿਲਕੁਲ ਪੂਰਾ ਆ ਰਿਹਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਸਿਲਾਈ ਲਾ ਦਾਂਗੇ। ਇਧਰੋਂ ਵੀ ਦੇਖਦੇ ਹਾਂ ਆਪਾਂ ਨਾਪ ਕੇ।
ਇਧਰੋਂ ਥੋੜਾ ਜਿਹਾ ਆਪਣਾ ਇੱਕ ਸਾਈਡ ਤੋਂ ਇੱਕ ਵਲ ਹੋਰ ਪਊਗਾ ਛੋਟਾ ਜਿਹਾ, ਇਸ ਤਰ੍ਹਾਂ ਇੱਕ ਛੋਟਾ ਜਿਹਾ ਵਲ ਆਪਾਂ ਹੋਰ ਪਾ ਲਾਂਗੇ ਜਦੋਂ ਇਹ ਸਿਲਾਈ ਕੰਪਲੀਟ ਕਰਾਂਗੇ। ਇਸ ਤਰ੍ਹਾਂ ਆਪਣੇ ਵਲ ਪੈ ਜਾਣਗੇ, ਜ਼ਿਆਦਾ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਸਿਲਾਈ ਲਾ ਲਾਂਗੇ। ਤੁਸੀਂ ਵੀ ਇਸ ਤਰ੍ਹਾਂ ਵਲ ਪਾ ਕੇ ਦੇਖਿਓ, ਬਿਲਕੁਲ ਸਹੀ ਆਉਣਗੇ, ਕੋਈ ਅੱਗੇ ਪਿੱਛੇ ਨੂੰ ਨਹੀਂ ਜਾਂਦਾ। ਇੰਨਾ ਕੁ ਗੈਪ ਹੋਣਾ ਜ਼ਰੂਰੀ ਹੈ ਜੀ ਸਾਈਡ ਤੇ, ਇੱਥੇ ਤੱਕ ਬਿਲਕੁਲ ਜਿੱਥੇ ਤੱਕ ਆਪਾਂ ਬੈਲਟ ਲਗਾਉਂਦੇ ਹਾਂ ਇੱਥੇ ਤੱਕ ਆਪਾਂ ਨੂੰ ਵਲ ਨਹੀਂ ਪਾਉਣੇ ਚਾਹੀਦੇ। ਇੱਥੋਂ ਤੁਸੀਂ 2 ਇੰਚ ਦਾ ਵੀ ਗੈਪ ਆਪਣਾ ਰਹਿ ਜੇ ਤਾਂ ਵੀ ਠੀਕ ਆ, 2.5-3 ਇੰਚ ਦਾ ਗੈਪ ਨਹੀਂ ਹੋਣਾ ਜ਼ਰੂਰੀ ਹੈਗਾ। ਤੇ 2 ਇੰਚ ਦੇ ਗੈਪ ਨਾਲ ਵੀ ਵਲ ਬਾਹਰ ਨੂੰ ਨਹੀਂ ਜਾਂਦੇ ਹੈਗੇ ਜੀ। ਇਸ ਤੋਂ ਜ਼ਿਆਦਾ ਆਪਾਂ ਇੱਥੇ ਤੱਕ ਵਲ ਪਾਵਾਂਗੇ ਜੀ ਤਾਂ ਵਲ ਬਾਹਰ ਨੂੰ ਜ਼ਰੂਰ ਜਾਣਗੇ, ਸਲਵਾਰ ਆਪਣੀ ਘੁੰਮੂਗੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਵਲ ਪਾਉਣੇ ਨੇਗੇ। ਹੁਣ ਆਪਾਂ ਸਿਲਾਈ ਲਾ ਲਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਕੰਪਲੀਟ ਕਰਕੇ ਦਿਖਾਉਂਦੇ ਆਂਗੇ ਵੀ ਆਪਣੀ ਸਲਵਾਰ ਕਿਸ ਤਰ੍ਹਾਂ ਦੀ ਬਣੀ ਆ। ਬਸ ਆਪਣੀ ਸਿਰਫ ਆਹ ਸਿਲਾਈ ਲਾਉਣ ਵਾਲੀ ਰਹਿ ਗਈ, ਇਹ ਆਪਾਂ ਸਿਲਾਈ ਲਾ ਲਈਏ। ਲਓ ਜੀ, ਸਿਲਾਈ ਆਪਾਂ ਲਾ ਲਈਏ ਤੇ ਦੇਖੋ ਆਪਣੇ ਵਲ ਪੈ ਗਏ ਨੇ। ਇਹ ਆਪਾਂ ਸਿੰਪਲ ਕਟਾਈ ਦੀ ਸਲਵਾਰ ਕੀਤੀ ਸੀ ਜੀ। ਜੇ ਹੈਵੀ ਆਪਾਂ ਕੱਟਦੇ ਹਾਂ ਤਾਂ ਵਲ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਪੈ ਜਾਂਦੇ ਨੇ, ਜ਼ਿਆਦਾ ਭਾਰੇ ਵਲ ਪਾ ਲੈਂਦੇ ਆਪਾਂ, ਮੋਟੇ ਵਲ ਪਾ ਲੈਂਦੇ ਹਾਂ। ਇਸ ਤਰ੍ਹਾਂ ਹੀ ਆਪਾਂ ਵਲ ਪਾ ਲਏ ਨੇਗੇ। ਠੀਕ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ ਜਿਨ੍ਹਾਂ ਭੈਣਾਂ ਨੂੰ ਵਲ ਪਾਉਣ 'ਚ ਦਿੱਕਤ ਆਉਂਦੀ ਆ। ਕੱਲ੍ਹ ਨੂੰ ਆਪਾਂ ਦੱਸਾਂਗੇ ਜੀ ਤੁਹਾਨੂੰ ਸਲਵਾਰ ਦੀਆਂ ਮੂਹਰੀਆਂ ਬਣਾਉਣੀਆਂ, ਹੌਲੀ ਹੌਲੀ ਆਪਾਂ ਸਾਰਾ ਆਪਾਂ ਤੁਹਾਨੂੰ ਸਿਲਾਈ ਬਾਰੇ ਦੱਸਾਂਗੇ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।